ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਟੋਲ ਪਲਾਜ਼ੇ ਤੇ ਵੀਡੀਓ ਦੇਖੀ, ਕਹਿੰਦਾ ਮੈਂ ਕਿਸਾਨੀ ਸੰਘਰਸ਼ ਦਾ ਇੱਕ ਜ਼ੋਨ ਦਾ ਪ੍ਰਧਾਨ ਹਾਂ। ਕੁੜੀ ਨੂੰ ਪਰਚੀ ਕਟਾਉਣ ਵਾਸਤੇ ਲੜਦਾ ਹੈ। ਕਹਿੰਦਾ ਚੱਕੋ ਜੁੱਲੀ ਬਿਸਤਰਾ, ਜਾਓ ਇੱਥੋਂ, ਤੁਸੀਂ ਦੱਲੇ ਹੋ, ਅਸੀਂ ਪੰਜਾਬ ਦੇ ਰਾਖੇ ਹਾਂ। ਤੇ ਜਿਹੜੇ ਟੋਲ ਪਲਾਜ਼ੇ ਲੱਗੇ ਨੇ, ਕਿ ਉਹ ਟੋਲ ਪਲਾਜ਼ੇ ਕਿਹਦੇ ਕਹਿਣ ਤੇ ਲੱਗੇ ਨੇ? ਜਿਹੜਾ ਸੜਕਾਂ ਦੇ 2-2 ਕਰੋੜ ਦਾ ਕਿੱਲਾ ਵਿਕਿਆ, ਉਹਦੀ ਕੀਮਤ ਦਿੱਤੀ ਅਗਲੇ ਨੇ। ਟੋਲ ਪਲਾਜ਼ੇ ਦੀ ਪਰਚੀ ਦੇਣੀ ਪੈਣੀ ਹੈ। ਇਹਨਾਂ ਦੀ ਔਕਾਤ ਹੈ ਇਹ। ਜੇ ਕਿਤੇ ਇਹਨਾਂ ਕੋਲ ਮਾੜੀ ਮੋਟੀ ਪਾਵਰ ਆ ਗਈ ਤਾਂ ਫਿਰ ਕੀ ਕਰਨਗੇ ਇਹ? ਸਿੱਧਾ ਕਹਿ ਰਿਹਾ ਸਰੇਆਮ, ਕਹਿੰਦਾ ਆਪਣਾ ਜੁੱਲੀ ਬਿਸਤਰਾ ਚੱਕੋ, ਜਾਓ ਇੱਥੋਂ, ਤੁਸੀਂ ਕਹਿੰਦਾ ਦੱਲੇ ਹੋ, ਅਸੀਂ ਪੰਜਾਬ ਦੇ ਰਾਖੇ ਹਾਂ। ਕੌਣ ਕਹਿੰਦਾ? ਇੱਕ ਅਣਪੁੱਝ ਬੁੱਝੜ ਕਿਸਾਨ, ਅਨਪੜ੍ਹ ਬੁੱਝੜ, ਜਿਹਨੂੰ ਇਹ ਨਹੀਂ ਪਤਾ ਕਿ ਇੱਕ ਔਰਤ ਨੂੰ, ਇੱਕ ਬੇਟੀ ਨੂੰ ਕਿੱਦਾਂ ਬੋਲਣਾ ਹੈ ਤੇ ਕਿੱਦਾਂ ਉਹਦਾ ਸਨਮਾਨ ਅਸੀਂ ਕਰਨਾ, ਜਿਹਨੂੰ ਇਹ ਨਹੀਂ ਪਤਾ। ਤੂੰ ਕੌਣ ਹੁੰਨੀ ਹੈ ਇਹ ਗੱਲਾਂ ਕਰਕੇ ਕਰਦੇ ਆ। ਫਿਰ ਕਹਿੰਦਾ ਤੁਹਾਡੇ MD ਦਾ ਨੰਬਰ ਦਿਓ ਮੈਨੂੰ, ਮੈਂ ਇਹਦੇ ਨਾਲ ਗੱਲ ਕਰਾਂ। ਦੱਸੋ ਤੁਸੀਂ, ਸਮਝ ਨਹੀਂ ਆਉਂਦੀ ਯਾਰ, ਤੁਸੀਂ ਪੰਜਾਬ ਦੇ ਰਾਖੇ ਕਿੱਧਰੋਂ ਆ ਗਏ? ਤੁਸੀਂ ਕਿਹੜੀ ਰਾਖੀ ਕਰਦੇ ਹੋ ਪੰਜਾਬ ਦੀ? ਤੁਸੀਂ ਧਰਨਾ ਲਾਉਣਾ, ਫੰਡ ਇਕੱਠਾ ਕਰਨਾ ਹੁੰਦਾ ਤੇ ਗੌਰਮੈਂਟ ਨਾਲ ਸੌਦੇ ਕਰਕੇ ਆਪਣੇ ਘਰ ਭਰਨੇ ਹੁੰਦੇ ਆ। ਕਿਹੜਾ ਪੰਜਾਬ, ਕਿਹੜੇ ਪੰਜਾਬ ਦੇ ਰਾਖੇ ਤੁਸੀਂ? ਤੁਸੀਂ ਟੋਲ ਪਲਾਜ਼ੇ 'ਤੇ ਜਾ ਕੇ 10 ਰੁਪਈਆਂ ਦੀ, 20 ਰੁਪਈਆਂ ਦੀ, 50 ਰੁਪਈਆਂ ਦੀ ਪਰਚੀ ਨਹੀਂ ਕਟਾ ਸਕਦੇ ਤੇ ਕੌਮ ਦੇ ਤੁਸੀਂ, ਪੰਜਾਬ ਦੇ ਤੁਸੀਂ ਰਾਖੇ ਹੋ। ਸਮਝ ਨਹੀਂ ਆਉਂਦੀ। ਕੋਈ ਮਜ਼ਦੂਰ ਕਿਤੇ ਝਗੜਦਾ ਦੇਖਿਆ ਟੋਲ ਪਲਾਜ਼ੇ ਤੇ? ਦੇਖਿਆ ਕਦੇ ਝਗੜਦਾ? ਭਾਵੇਂ ਪੈਸੇ ਨਾ ਵੀ ਹੋਣ, ਪਰ ਅਸੀਂ ਸ਼ਰਮ ਲਾਹੀ ਹੋਈ ਹੈ, ਸਾਨੂੰ ਕੋਈ ਮਤਲਬ ਨਹੀਂ। ਮੈਂ ਬੇਨਤੀ ਤਾਂ ਕੀਤੀ ਹੈ, ਜਿਹੜੇ ਬੰਦੇ ਟੋਲ ਪਲਾਜ਼ੇ ਤੋਂ ਲੰਘਦੇ ਨੇ ਯਾਰ, ਤੁਹਾਡੇ ਕੋਲ 5-7 ਲੱਖ ਦੀ ਗੱਡੀ ਘੱਟੋ ਘੱਟ ਹੁੰਦੀ ਹੈ, ਤੇ ਫਿਰ ਜੇ ਪਰਚੀ ਦੇਣ ਦੀ ਔਕਾਤ ਨਹੀਂ, ਫਿਰ ਗੱਡੀ ਵੀ ਕਿਉਂ ਰੱਖੀ ਹੈ ਕੋਲੇ? ਕਿਉਂ ਜਲੂਸ ਕਢਾਉਣੇ ਤੁਸੀਂ ਪੰਜਾਬ ਦਾ?
ਯਾਨੀ ਕਿ ਤੁਹਾਡੀ ਔਕਾਤ ਤੋਂ ਪਤਾ ਲੱਗਦਾ ਹੈ ਕਿ ਤੁਸੀਂ 5-7 ਲੱਖ ਦੀ ਗੱਡੀ ਤੇ ਚੜ੍ਹ ਕੇ ਨਾ ਤੁਹਾਡੀ ਔਕਾਤ ਨਹੀਂ ਕਿ ਤੁਸੀਂ ਪਰਚੀ ਕਟਾ ਲਓ। ਇਹ ਸੱਚਾਈ ਹੈ। ਫਿਰ ਕਹਿਣਗੇ ਆ ਸਾਡਾ ਕਿਸਾਨੀ ਅੰਦੋਲਨ ਦਾ ਕਾਰਡ ਬਣਿਆ ਜੀ, ਇਹ ਚਲਾਓ। ਠੇਕਾ ਲਿਆ ਬਈ ਤੁਹਾਨੂੰ ਕਾਹਦੇ ਲਈ? ਜੇ ਤੁਸੀਂ ਜਥੇਬੰਦੀ ਕੋਈ ਬਣਾਈ ਹੈ, ਤੁਸੀਂ ਕਰੋੜਾਂ ਰੁਪਈਆ ਤਾਂ ਫੰਡਿੰਗ ਦੇ ਤੌਰ 'ਤੇ ਇਕੱਠਾ ਕਰੀ ਜਾਂਦੇ ਹੋ, ਉਹਨੂੰ ਵਰਤੋ। ਉਹ ਕਾਹਦੇ ਲਈ ਹੈ? ਜਿਹੜੇ ਵੀ ਟੋਲ ਪਲਾਜ਼ੇ 'ਤੇ ਕੰਮ ਕਰਨ ਵਾਲੇ ਬੰਦੇ ਨੇ ਨਾ, ਉਹਨਾਂ ਸਾਰਿਆਂ ਨੂੰ ਬੇਨਤੀ ਹੈ, ਇਹਨਾਂ ਦਾ ਵੱਧ ਤੋਂ ਵੱਧ ਵਿਰੋਧ ਕਰੋ, ਛਿੱਤਰ ਪਰੇਡ ਦੀ ਹੋਵੇ ਵੱਧ ਤੋਂ ਵੱਧ, ਇਹਨੂੰ ਆਪਣੀ ਔਕਾਤ ਦਾ ਪਤਾ ਲੱਗੇ ਵੀ ਸਾਡੀ ਔਕਾਤ ਕੀ ਹੈ। ਹੁਣ ਮੈਨੂੰ ਕਹਿਣਾ ਤੂੰ ਕਿੱਦਾਂ ਲੰਘਦਾ ਉੱਥੋਂ? ਅਸੀਂ ਤਾਂ ਪਰਚੀ ਕਟਾਉਂਦੇ ਹਾਂ ਬਾਈ, ਪਰਚੀ ਕਟਾ ਕੇ ਫੇਰ ਲੰਘੀਦਾ, ਸਵਾਲ ਹੀ ਪੈਦਾ ਨਹੀਂ ਹੁੰਦਾ। ਇਹ ਬੇਨਤੀ ਮੈਂ ਪਤਾ ਕਿਉਂ ਕੀਤੀ ਹੈ? ਇੱਕ ਜਿਹੜੀ ਕੁੜੀ ਉੱਥੇ ਕੰਮ ਕਰਦੀ ਹੈ ਨਾ, ਉਹਦੀ ਕਿੰਨੀ ਕੁ ਤਨਖਾਹ ਹੋਣੀ ਹੈ? 7-8 ਹਜ਼ਾਰ, 10 ਹਜ਼ਾਰ, 12, ਇਹ ਤੋਂ ਵੱਧ ਹੋਣੀ ਨਹੀਂ। ਤੇ ਉਹਦੇ ਨਾਲ ਲੜਨ ਦਾ ਕੀ ਮਤਲਬ ਹੈ? ਜਿਨ੍ਹਾਂ ਨੇ ਲਵਾਏ ਨੇ ਉਹਨਾਂ ਨਾਲ ਗੱਲ ਕਰੋ ਜਾ ਕੇ, ਤੇ ਲਾਉਣ ਵਾਲੇ ਲੀਡਰ ਨੇ, ਤੇ ਲੀਡਰਾਂ ਨੇ ਜਿਹੜੇ ਲਵਾਏ ਨੇ ਉਹ ਤਾਂ ਫਿਰ ਜਿਹੜੇ ਖਰਚੇ ਨੇ ਪੂਰੇ ਕਰਨਗੇ ਅਗਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।